ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਡੇ ਕੀਤੇ ਕੌਤਕ ਨਿਆਰੇ ਦਸ਼ਮੇਸ਼ ਨੇ, ਲਾਲ ਵੀ ਪੰਥ ਉੱਤੋਂ ਵਾਰੇ ਦਸ਼ਮੇਸ਼ ਨੇ। ਨੰਨ੍ਹੇ ਨੰਨ੍ਹੇ ਲਾਲ ਆ ਕੇ ਨੀਹਾਂ 'ਚ ਖਲੋ ਗਏ, ਪੱਥਰ ਪਹਾੜਾਂ ਦੇ ਵੀ ਪਾਣੀ ਪਾਣੀ ਹੋ ਗਏ। ਲਹੂ ਵਿੱਚ ਭਿੱਜੀ ਹੋਈ ਬੱਚਿਆਂ ਨੇ ਬਾਤ ਪਾਈ, ਹੁੱਬ ਹੁੱਬ ਦਿੱਤੇ ਸੀ ਹੁੰਗਾਰੇ ਦਸ਼ਮੇਸ਼ ਨੇ। ਲਾਲ ਵੀ ਪੰਥ ਉੱਤੋਂ ਵਾਰੇ ਦਸ਼ਮੇਸ਼ ਨੇ। ਕਿੱਡੇ ਕੀਤੇ ਕੌਤਕ ਨਿਆਰੇ ਦਸ਼ਮੇਸ਼ ਨੇ। ਪੰਡਤਾਂ ਪੁਕਾਰ ਕੀਤੀ, ਡੁੱਬ ਗਏ ਜੀ ਡੁੱਬ ਗਏ, ਜ਼ਾਲਮਾਂ ਦੇ ਤੀਰ ਸਾਡੇ ਸੀਨਿਆਂ 'ਚ ਖੁੱਭ ਗਏ। ਪਿਤਾ ਦੇ ਕਲੇਜੜੇ ਦੇ ਚੂਲੀ ਚੂਲੀ ਖੂਨ ਵਿੱਚ, ਡੁੱਬਦੇ ਜਨੇਊ ਵਿੱਚ ਤਾਰੇ ਦਸ਼ਮੇਸ਼ ਨੇ। ਲਾਲ ਵੀ ਪੰਥ ਉੱਤੋਂ ਵਾਰੇ ਦਸ਼ਮੇਸ਼ ਨੇ। ਕਿੱਡੇ ਕੀਤੇ ਕੌਤਕ ਨਿਆਰੇ ਦਸ਼ਮੇਸ਼ ਨੇ। ਡਿੱਗੀ ਹੋਈ ਲੋਥ ਦੇਖੀ ਗੁਰਾਂ ਨੇ ਜੁਝਾਰ ਦੀ, ਅੱਖ ਵੀ ਨਾ ਗਿੱਲੀ ਹੋਈ ਜਰਾ ਵੀ ਦਾਤਾਰ ਦੀ। ਲਹੂ ਵਿੱਚ ਭਿੱਜੀ ਹੋਈ ਲਾਡਲੇ ਦੀ ਜਾਂਦੀ ਵਾਰੀ, ਕੇਸ ਵੀ ਨਾ ਜਰਾ ਕੁ ਤੂੰ ਸੰਵਾਰੇ ਦਸ਼ਮੇਸ਼ ਨੇ। ਲਾਲ ਵੀ ਪੰਥ ਉੱਤੋਂ ਵਾਰੇ ਦਸ਼ਮੇਸ਼ ਨੇ। ਕਿੱਡੇ ਕੀਤੇ ਕੌਤਕ ਨਿਆਰੇ ਦਸ਼ਮੇਸ਼ ਨੇ। ਪਿਤਾ ਦਸ਼ਮੇਸ਼ ਇੱਕੋ ਮਹਾਬਲੀ ਦਾਨੀ ਏ, ਸਫਰੀ ਜਹਾਨ ਵਿੱਚ ਕਿਹੜਾ ਉਹਦਾ ਸਾਨੀ ਏ। ਦੇਸ਼ ਤੇ ਧਰਮ ਉੱਤੋਂ ਹਾਏ ਟੋਟੇ ਕਾਲਜੇ ਦੇ, ਵਾਰ ਦਿੱਤੇ ਚਾਰੇ ਦੇ ਹੀ ਚਾਰੇ ਦਸ਼ਮੇਸ਼ ਨੇ। ਲਾਲ ਵੀ ਪੰਥ ਉੱਤੋਂ ਵਾਰੇ ਦਸ਼ਮੇਸ਼ ਨੇ। ਕਿੱਡੇ ਕੀਤੇ ਕੌਤਕ ਨਿਆਰੇ ਦਸ਼ਮੇਸ਼ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।